ਬੜੀ ਮਿਹਰਬਾਨੀ ਹਰਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਸਾਰੇ ਹੀ ਸਾਡੇ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਕੇਜਰੀਵਾਲ ਜੇਲ੍ਹ ਦੇ ਵਿੱਚੋਂ ਬਾਹਰ ਆਏ ਤੇ ਉਹਨਾਂ ਦੇ ਸਮਰਥਕ ਹੋਏ ਖੁਸ਼ੀ ਦੇ ਵਿੱਚ ਖੀਵੇ। ਭਾਜਪਾ ਨੇ ਫਤਿਹਗੜ੍ਹ ਸਾਹਿਬ ਤੋਂ ਵੀ ਐਲਾਨਿਆ ਉਮੀਦਵਾਰ। ਭਗਵੰਤ ਮਾਨ ਨੇ ਕਿਹਾ ਜ਼ੀਰੋ ਬਿਜਲੀ ਦੇ ਬਿੱਲ ਤੇ 43,000 ਨੌਕਰੀਆਂ ਸਾਡੀ ਤਾਕਤ। ਐਤਕੀ ਝੋਨੇ ਦੀ ਸੀਜ਼ਨ ਦੇ ਵਿੱਚ ਬਿਜਲੀ ਦੀ ਮੰਗ ਲਿਆਵੇਗੀ ਤਰੇਲੀਆਂ। 2 ਕਰੋੜ ਰੁਪਏ ਦੇ ਕਰੀਬ ਜਮ੍ਹਾਂ ਕਰਵਾਉਣ ਤੋਂ ਬਾਅਦ ਰਵਨੀਤ ਬਿੱਟੂ ਦੇ ਕਾਗਜ਼ ਦਾਖਲ ਹੋਏ। ਕੱਲ੍ਹ ਤੇ ਪਰਸੋਂ ਨਾਮਜ਼ਦਗੀਆਂ ਦਾਖਲ ਨਹੀਂ ਹੋਣਗੀਆਂ। ਬਠਿੰਡਾ ਤੇ ਸੰਗਰੂਰ ਦੇ ਵਿੱਚ ਉਮੀਦਵਾਰਾਂ ਦੀ ਲੱਗੀ ਸਿਰ ਧੜ ਦੀ ਬਾਜ਼ੀ। ਅਮ੍ਰਿਤਪਾਲ ਸਿੰਘ ਨੇ ਭਰੇ ਨਾਮਜ਼ਦਗੀ ਕਾਗਜ਼। ਮੀਂਹ ਨੇ ਪੰਜਾਬ ਦੇ ਮੌਸਮ ਦਾ ਰੰਗ ਬਦਲਿਆ। ਪਹਿਲਵਾਨਾਂ ਨੇ ਸ਼ੋਸ਼ਣ ਮਾਮਲੇ ਵਿੱਚ ਬ੍ਰਿਜ ਭੂਸ਼ਣ ਦੇ ਉੱਤੇ ਦੋਸ਼ ਤੈਅ। ਤੇ ਆਖਰੀ ਖਬਰ, ਲੋਕ ਨਹੀਂ ਖੋਲ੍ਹ ਰਹੇ ਐਤਕੀ ਲੀਡਰਾਂ ਦੇ ਬਾਰੇ ਪੱਤੇ।
ਜੀ, ਸੋ ਅਖੀਰਕਾਰ ਕੇਜਰੀਵਾਲ ਰਿਹਾ ਹੋ ਹੀ ਗਏ ਨੇ ਜੀ। ਕਿਹੋ ਜਿਹਾ ਮਾਹੌਲ ਸੀ, ਕੀ ਕੁਝ ਹੋਇਆ ਜੀ ਉੱਥੇ?
ਦੇਖੋ ਜੀ, ਇੱਕ ਤਾਂ ਗੱਲ ਇਹ ਹੈ ਵੀ ਲੰਘੇ ਕੱਲ ਮਾਣਯੋਗ ਅਦਾਲਤ ਨੇ ਇਹ ਗੱਲ ਕਹੀ ਸੀ ਕਿ ਕੱਲ ਨੂੰ ਇਹਦੇ ਉੱਤੇ ਫੈਸਲਾ ਕਰਦੇ, ਤੇ ਅੱਜ ਫੈਸਲਾ ਕਰ ਦਿੱਤਾ। ਮੈਂ ਤੁਹਾਨੂੰ ਵਿਸਥਾਰ ਦੇ ਵਿੱਚ ਦੱਸ ਦਿੰਦਾ ਜੀ ਕਿ ਅੱਜ ਕਿਹੜੀਆਂ-ਕਿਹੜੀਆਂ ਸ਼ਰਤਾਂ ਦੇ ਉੱਤੇ ਆਧਾਰਿਤ ਕੇਜਰੀਵਾਲ ਨੂੰ ਜ਼ਮਾਨਤ ਮਿਲੀ ਹੈ।
ਜੀ।
ਸਾਡੇ ਜਿਹੜੇ red FM ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਨੂੰ ਇਹ ਤਾਂ ਜਾਣਕਾਰੀ ਮਿਲ ਹੀ ਗਈ ਹੋਣੀ ਹੈ ਕਿ ਕੇਜਰੀਵਾਲ ਹੋਰੀ ਬਾਹਰ ਆ ਗਏ ਆ। ਕੇਜਰੀਵਾਲ ਹੋਰੀ 1 ਜੂਨ ਤੱਕ ਦੇ ਲਈ ਬਾਹਰ ਭੇਜੇ ਗਏ ਆ, 1 ਜੂਨ ਤੱਕ ਦੇ ਲਈ। 2 ਜੂਨ ਨੂੰ ਉਹਨਾਂ ਨੇ ਸਰੈਂਡਰ ਵਾਪਸ ਕਰਨਾ ਪੈਣਾ, ਉਹਨਾਂ ਨੂੰ ਅਦਾਲਤ ਦੇ ਵਿੱਚ ਜਾ ਕੇ ਸਰੈਂਡਰ ਕਰਨਾ ਪੈਣਾ। ਤੇ ਅਦਾਲਤ ਨੇ ਗੱਲ ਕਹੀ ਹੈ ਕਿ 2 ਜੂਨ ਨੂੰ ਹਰ ਹਾਲ ਦੇ ਵਿੱਚ ਤੁਸੀਂ ਸਰੈਂਡਰ ਕਰਨਾ। 1 ਜੂਨ ਤੱਕ ਦੇ ਲਈ ਉਹਨਾਂ ਨੂੰ ਇਹ ਜਿਹੜੀ ਆ ਜ਼ਮਾਨਤ ਮਿਲ ਗਈ ਆ। ਇਹਦੇ ਵਿੱਚ ਉਹ ਪ੍ਰਚਾਰ ਕਰ ਸਕਣਗੇ 39 ਦਿਨਾਂ ਬਾਅਦ, ਯਾਨੀ 39 ਡੇਜ਼ ਦੇ ਬਾਅਦ ਉਹ ਅੱਜ ਬਾਹਰ ਆਏ ਹੈਗੇ ਆ ਤਿਹਾੜ ਜੇਲ੍ਹ ਦੇ ਵਿੱਚੋਂ। 6:55 ਦੇ ਉੱਤੇ ਸ਼ਾਮ ਦੇ ਵੇਲੇ ਉਹ ਜੇਲ੍ਹ ਦੇ ਵਿੱਚੋਂ ਬਾਹਰ ਆਏ ਆ। ਤੇ ਦੂਜੀ ਗੱਲ ਹੈ ਵੀ ਚਾਰ ਸ਼ਰਤਾਂ ਦੇ ਆਧਾਰ ਦੇ ਉੱਤੇ ਜ਼ਮਾਨਤ ਮਿਲੀ ਹੈ। ਪਹਿਲੀ ਗੱਲ ਹੈ ਜੀ ਕਿ ਉਹ ਸ਼ਰਾਬ ਨੀਤੀ ਕੇਸ ਦੇ ਵਿੱਚ ਆਪਣੀ ਭੂਮਿਕਾ ਦੇ ਬਾਰੇ ਕੋਈ ਬਿਆਨ ਨਹੀਂ ਦੇਣਗੇ।
ਜੀ।
ਦੂਜੀ ਗੱਲ ਇਹ ਕਿ ਸ਼ਰਾਬ ਨੀਤੀ ਕੇਸ ਦੇ ਵਿੱਚ ਜੁੜੇ ਕਿਸੇ ਵੀ ਗਵਾਹ ਨਾਲ ਗੱਲਬਾਤ ਨਹੀਂ ਕਰਨਗੇ। ਤੀਜੀ ਗੱਲ, ਮੁੱਖ ਮੰਤਰੀ ਦਫ਼ਤਰ ਤੇ ਦਿੱਲੀ ਸੈਕਟਰੀਏਟ ਦੇ ਵਿੱਚ ਨਹੀਂ ਜਾਣਗੇ। ਤੇ ਚੌਥੀ ਗੱਲ ਹੈ ਜੀ ਕਿ ਸਰਕਾਰੀ ਕੰਮਕਾਜ ਦੇ ਵਿੱਚ ਦਖਲ ਨਹੀਂ ਦੇਣਗੇ ਤੇ ਫਾਈਲਾਂ ਦੇ ਉੱਤੇ ਸਾਈਨ ਨਹੀਂ ਕਰਨਗੇ। ਇਹਨਾਂ ਚਾਰ ਸ਼ਰਤਾਂ ਦੇ ਉੱਤੇ ਆਧਾਰਿਤ ਉਹਨਾਂ ਨੂੰ ਜ਼ਮਾਨਤ ਮਿਲੀ ਹੈ। 1 ਜੂਨ ਤੱਕ ਦੇ ਲਈ ਜ਼ਮਾਨਤ ਮਿਲੀ ਹੈ। ਉਹ ਪ੍ਰਚਾਰ ਕਰ ਸਕਦੇ ਆ, ਭਾਵੇਂ ਪੰਜਾਬ ਦੇ ਵਿੱਚ ਆਏ ਕਰਨ ਤੇ ਭਾਵੇਂ ਗੁਜਰਾਤ 'ਚ ਕਰਨ ਤੇ ਭਾਵੇਂ ਦਿੱਲੀ 'ਚ ਕਰਨ, ਪ੍ਰਚਾਰ ਦੇ ਵਿੱਚ ਦਿੱਕਤ ਕੋਈ ਨਹੀਂ। ਤੇ ਕੇਜਰੀਵਾਲ ਨੇ ਬਾਹਰ ਆਉਣ ਸਾਰ ਖੁੱਲੀ ਜੀਪ ਦੇ ਵਿੱਚ ਭਾਸ਼ਣ ਦਿੰਦਿਆਂ ਇਹ ਗੱਲ ਕਹੀ ਹੈ, ਉਹ ਕਹਿੰਦੇ ਦੇਖੋ ਜੀ, ਦੇਸ਼ ਨੂੰ ਤਾਨਾਸ਼ਾਹੀ ਤੋਂ ਬਚਾਉਣਾ ਤੇ ਮੈਂ ਇਸੇ ਕਰਕੇ ਲੜਾਈ ਲੜ ਰਿਹਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸੱਚ ਦੀ ਜਿੱਤ ਹੋਊਗੀ। ਕੁਛ ਜਿੰਨੀਆਂ ਕੁ ਗੱਲਾਂ ਉਹ ਕਹਿ ਸਕਦੇ ਸੀਗੇ, ਉਨੀਆਂ ਕੁ ਉਹਨਾਂ ਨੇ ਕਹੀਆਂ ਹੈਗੀਆਂ। ਤੇ ਪਰ ਆਮ ਆਦਮੀ ਪਾਰਟੀ ਵਾਲੇ ਲੱਡੂ ਖਾ ਰਹੇ ਤੇ ਖਵਾ ਰਹੇ ਆ, ਭੰਗੜੇ ਪਾ ਰਹੇ ਤੇ ਪਵਾ ਰਹੇ ਆ।
ਠੀਕ ਹੈ ਜੀ। ਓਕੇ, ਫਤਿਹਗੜ੍ਹ ਸਾਹਿਬ ਤੋਂ ਭਾਜਪਾ ਨੇ ਆਪਣਾ ਉਮੀਦਵਾਰ ਜਿਹੜਾ ਐਲਾਨ ਦਿੱਤਾ ਜੀ, ਕੌਣ ਹਨ ਜਿਨ੍ਹਾਂ ਨੂੰ ਕਿ ਇਹ ਸੀਟ ਮਿਲੀ ਹੈ?
ਦੇਖੋ ਜੀ, ਮੈਨੂੰ ਇਹ ਲੱਗਦਾ ਸੀਗਾ ਕਿ ਫਤਿਹਗੜ੍ਹ ਸਾਹਿਬ ਇਹਨਾਂ ਨੇ ਇੱਕ ਸ਼ਾਇਦ ਉਮੀਦਵਾਰ ਨਾ ਐਲਾਨਣ, ਕਿਉਂਕਿ 12 ਉਮੀਦਵਾਰ ਇਹ ਐਲਾਨ ਚੁੱਕੇ ਆ ਤੇ ਬੀਜੇਪੀ ਨੇ ਆਪਦਾ ਉਮੀਦਵਾਰ ਫਤਿਹਗੜ੍ਹ ਸਾਹਿਬ ਤੋਂ ਐਲਾਨਿਆ ਨਹੀਂ ਸੀ।
ਜੀ।
ਪਰ ਅੱਜ ਪਤਾ ਲੱਗ ਗਿਆ ਕਿ ਭਾਈ ਇਹਨਾਂ ਨੇ 13 ਸੀਟਾਂ ਦੇ ਉੱਤੇ ਚੋਣ ਲੜਨੀ ਹੈ ਤੇ ਗੇਜਾ ਰਾਮ ਵਾਲਮੀਕੀ, ਉਹਨਾਂ ਨੂੰ ਅੱਜ ਇਹਨਾਂ ਨੇ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਐਲਾਨਿਆ।
ਹੂੰ ਹੂੰ
ਹੁਣ ਮੇਰੇ ਲਈ ਜਾਂ ਸਾਡੇ ਬਹੁਗਿਣਤੀ ਪਰਿਵਾਰਕ ਜੀਆਂ ਦੇ ਲਈ ਇਹ ਨਾਂ ਨਵਾਂ ਹੋ ਸਕਦਾ।
ਜੀ।
ਪਤਾ ਹੀ ਲੱਗਾ ਜੀ ਗੇਜਾ ਰਾਮ ਵਾਲਮੀਕੀ ਨੇ ਜਿਹੜੇ ਇਹ ਸਫਾਈ ਮਜ਼ਦੂਰ ਯੂਨੀਅਨ ਵੱਖ-ਵੱਖ ਹੋਰ ਸੰਸਥਾਵਾਂ ਦੇ ਨਾਲ ਜੁੜੇ ਹੋਏ ਆ ਤੇ ਬੀਜੇਪੀ ਦੇ ਵੱਲੋਂ ਇਹ ਸੋਚ ਕੇ ਲਿਆਂਦਾ ਗਿਆ ਇਹਨਾਂ ਨੂੰ ਕਿ ਭਾਈ ਇਹ ਇੱਕ ਖਾਸ ਵੋਟ ਨੂੰ ਬਿਲਕੁਲ ਆਪਣੇ ਨਾਲ ਜੋੜ ਕੇ ਰੱਖਣ। ਸੋ ਉਹਨਾਂ ਨੇ ਗੇਜਾ ਰਾਮ ਵਾਲਮੀਕੀ ਅੱਜ ਐਲਾਨ ਦਿੱਤੇ ਉਮੀਦਵਾਰ, ਤੇ ਵੈਸੇ ਬਹੁਤ ਪਛੜ ਕੇ ਉਮੀਦਵਾਰ ਐਲਾਨੇ ਆ, ਫਤਿਹਗੜ੍ਹ ਸਾਹਿਬ ਸਭ ਤੋਂ ਲੇਟ ਐਲਾਨਿਆ ਗਿਆ, ਪਰ 13 ਦੀਆਂ 13 ਸੀਟਾਂ ਦੇ ਉੱਤੇ ਬੀਜੇਪੀ ਚੋਣ ਲੜ ਰਹੀ ਹੈ ਜੀ।
ਹੂੰ ਜੀ। ਮੈਨੂੰ ਯਾਦ ਹੈ ਜੀ, ਤੁਸੀਂ ਦੱਸਿਆ ਸੀ ਕਿ ਬੀਜੇਪੀ ਦਾ ਫੋਕਸ ਹੁਣ ਦਲਿਤ ਵੋਟਾਂ ਤੇ ਹੈਗਾ ਤੇ ਇਹ ਉਸ ਦੇ ਹੀ ਫਲਸਰੂਪ ਲੱਗਦਾ ਹੈ ਕਿ ਇਹ ਅਪਾਇੰਟਮੈਂਟ ਕੀਤੀ ਗਈ ਹੈ।
ਬਿਲਕੁਲ ਸਹੀ ਹੈ ਜੀ।
ਹੂੰ ਹੂੰ ਅੱਛਾ ਜੀ, ਭਗਵੰਤ ਮਾਨ ਕਹਿ ਰਹੇ ਨੇ ਕਿ ਜ਼ੀਰੋ ਬਿਜਲੀ ਬਿੱਲ ਤੇ 43,000 ਨੌਕਰੀਆਂ ਸਾਡੀ ਤਾਕਤ, ਕੀ ਕਹਿਣਾ ਚਾਹ ਰਹੇ ਨੇ ਉਹ?
ਦੇਖੋ ਜੀ, ਇਹਨਾਂ ਨੇ ਇਹ ਗੱਲ ਕਹੀ ਅੱਜ, ਉਹ ਕਹਿੰਦੇ ਵੀ ਅਸੀਂ ਪੰਜਾਬ ਦੇ ਲੋਕਾਂ ਦੇ ਵੱਡੀ ਗਿਣਤੀ ਦੇ ਵਿੱਚ ਬਿਜਲੀ ਦੇ ਬਿੱਲ ਮਾਫ ਹੋ ਗਏ ਆ 600 ਯੂਨਿਟ ਮੁਫਤ ਬਿਜਲੀ ਦੇ ਕਰਕੇ।
ਹੂੰ ਹੂੰ
ਤੇ ਉਹ ਕਹਿੰਦੇ ਜੀ ਦੇਖੋ ਇਸ ਵੇਲੇ ਪੰਜਾਬ ਦੇ ਵਿੱਚ ਲੋਕਾਂ ਨੂੰ ਬਹੁਤ ਫਾਇਦਾ ਹੋਇਆ। ਉਹ ਕਹਿੰਦੇ ਵੀ 43,000 ਦੇ ਕਰੀਬ ਨੌਕਰੀਆਂ ਸਾਡੀ ਸਰਕਾਰ ਦੇ ਵੱਲੋਂ ਦਿੱਤੀਆਂ ਗਈਆਂ। 43,000 ਨੌਕਰੀਆਂ ਜਿਹੜੀਆਂ ਮਿਲੀਆਂ ਸਰਕਾਰੀ, ਉਹਦੇ ਵਿੱਚ ਇੱਕ ਪੈਸਾ ਨਹੀਂ ਲਿਆ ਕਿਸੇ ਤੋਂ, ਕੋਈ ਸਿਫਾਰਿਸ਼ ਨਹੀਂ ਚੱਲੀ, ਸਭ ਕੁਝ ਨਿਰਪੱਖ ਹੋਇਆ ਤੇ ਕਾਬਲ ਲੋਕਾਂ ਨੂੰ ਨੌਕਰੀਆਂ ਮਿਲੀਆਂ।
ਜੀ।
ਉਹ ਕਹਿੰਦੇ ਨੌਕਰੀਆਂ ਤੇ ਬਿਜਲੀ ਬਿੱਲ ਵਾਲੀ ਜਿਹੜੀ ਗੱਲ ਹੈ, ਉਹ ਕਹਿੰਦੇ ਇਹਦੇ ਕਰਕੇ ਅਸੀਂ ਐਤਕੀ ਬਹੁਤ ਮਜ਼ਬੂਤ ਹੈਗੇ ਆ। ਤੇ ਇੱਕ ਜਾਣਕਾਰੀ ਹੋਰ ਮਿਲੀ ਹੈ ਵੀ ਅੱਜ ਭਗਵੰਤ ਮਾਨ ਨੇ ਜਿਹੜੇ ਉਹ ਡੇਰਾ ਬਿਆਸ ਮੁਖੀ ਨੂੰ ਜਾ ਕੇ ਮਿਲ ਕੇ ਆਏ ਆ, ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਮਿਲ ਕੇ ਆਏ ਆ ਤੇ 2 ਘੰਟੇ ਦੇ ਕਰੀਬ ਕਰੀਬ ਮੁਲਾਕਾਤ ਹੋਈ ਆ, 11 ਵਜੇ ਡੇਰੇ ਦੇ ਵਿੱਚ ਪਹੁੰਚ ਗਏ ਸੀ।
ਹੂੰ ਹੂੰ ਤੇ ਉਧਰ ਝੋਨੇ ਦਾ ਸੀਜ਼ਨ ਹੈਗਾ ਜੀ ਹੁਣ, ਤੇ ਬਿਜਲੀ ਨੂੰ ਲੈ ਕੇ ਤਰੇਲੀਆਂ ਨਿਕਲਣ ਜਾ ਰਹੀਆਂ ਨੇ ਜੀ, ਕਿ ਬਹੁਤ ਜ਼ਿਆਦਾ ਕੀ ਮੰਗ ਹੋਣ ਜਾ ਰਹੀ ਹੈ, ਕੀ ਹੋਣਾ ਜੀ?
ਬਿਲਕੁਲ ਬਾਈ ਜੀ, ਦੇਖੋ ਜਦੋਂ ਗਰਮੀ ਦਾ ਸੀਜ਼ਨ ਸ਼ੁਰੂ ਹੋ ਜਾਂਦਾ ਨਾ, ਜਿਵੇਂ ਕਿ ਹੁਣ ਹੋ ਚੁੱਕਿਆ, ਉਦੋਂ ਇੱਕਦਮ ਏਸੀ ਚੱਲਦੇ ਆ, ਵੱਡੀਆਂ ਵੱਡੀਆਂ ਫੈਕਟਰੀਆਂ ਦੇ ਵਿੱਚ ਵੱਡੇ ਵੱਡੇ ਜਿਹੜੇ ਉਹ ਠੰਡਕ ਪਹੁੰਚਾਉਣ ਵਾਲੇ ਯੰਤਰ ਚੱਲ ਪੈਂਦੇ ਆ, ਕੂਲਰ ਚੱਲਦੇ ਆ, ਫਰਿੱਜਾਂ ਚੱਲਦੀਆਂ, ਹੋਰ ਚੀਜ਼ਾਂ ਚੱਲਦੀਆਂ, ਪੱਖੇ ਚੱਲ ਪੈਂਦੇ ਆ।
ਜੀ।
ਬਿਜਲੀ ਦੀ ਮੰਗ ਸਿਆਲਾਂ ਨਾਲੋਂ ਗਰਮੀਆਂ ਦੇ ਵਿੱਚ ਕਈ ਗੁਣਾ ਜ਼ਿਆਦਾ ਹੋ ਜਾਂਦੀ ਆ। ਆਹ ਦੇਖੋ ਹੁਣ ਗਰਮੀ ਨੇ ਇੱਕ ਹਫ਼ਤੇ ਤੋਂ ਜ਼ੋਰ ਫੜਿਆ ਤੇ 1000 ਮੈਗਾਵਾਟ ਨੂੰ ਮੰਗ ਪਾਰ ਕਰ ਗਈ ਆ।
ਹੂੰ ਹੂੰ
ਤੇ ਉਧਰ ਜਦੋਂ ਹੁਣ ਇੱਕਦਮ ਬਿਜਲੀ ਦੀ ਮੰਗ ਵੱਧ ਗਈ ਆ ਤੇ ਜਿਹੜੇ ਹੈਗੇ ਜੀ ਪੰਜਾਬ ਦੇ ਥਰਮਲ ਪਲਾਂਟ ਉਹ ਹਫਣ ਲੱਗ ਪਏ ਆ, ਉਹ ਘੜਕਣ ਜੇ ਲੱਗ ਪਏ ਆ, ਉਹ ਬਹਿਣ ਲੱਗ ਪਏ ਆ ਹੁਣ।
ਹੂੰ
ਤੇ ਪਤਾ ਲੱਗਾ ਜੀ ਜਦੋਂ ਪੰਜਾਬ ਦੇ ਵਿੱਚ ਝੋਨੇ ਦੀ ਲਵਾਈ ਦਾ ਸਿਲਸਿਲਾ ਸ਼ੁਰੂ ਹੋਣਾ, ਜਿਹੜਾ ਕਿ ਜੂਨ ਦੇ ਪਹਿਲੇ ਹਫ਼ਤੇ ਦੇ ਵਿੱਚ ਸਰਕਾਰੀ ਨਿਯਮਾਂ ਮੁਤਾਬਕ ਸ਼ੁਰੂ ਹੁੰਦਾ, ਜੂਨ ਦੇ ਪਹਿਲੇ ਹਫ਼ਤੇ ਦੇ ਵਿੱਚ ਝੋਨੇ ਦੀ ਲਵਾਈ, ਕਹਿੰਦੇ ਵੀ ਉਦੋਂ ਤੱਕ ਤਾਂ 1600 ਮੈਗਾਵਾਟ ਤੋਂ ਪਾਰ ਹੋ ਜਾਣੀ ਬਿਜਲੀ ਦੀ ਮੰਗ।
ਜੀ।
ਤੇ ਇਹ ਮੰਗ ਕਿਵੇਂ ਪੂਰੀ ਹੋਊਗੀ, ਸਵਾਲਾਂ ਦਾ ਸਵਾਲ ਇਹ ਹੈ ਜੀ।
ਹੂੰ ਹੂੰ ਐਬਸੋਲੂਟਲੀ।
ਉਧਰ ਰਵਨੀਤ ਬਿੱਟੂ ਨੇ ਵੀ ਜੀ ਆਪਣੇ ਕਾਗਜ਼ ਦਾਖਲ ਕਰਵਾਤੇ ਨੇ। ਕਦੋਂ ਕਰਵਾਏ ਨੇ ਤੇ ਕੀ ਸੀ ਮਾਹੌਲ, ਕੀ ਕੁਝ ਗੱਲਾਂ ਬਾਤਾਂ ਹੋਈਆਂ ਉੱਥੇ?
ਅੱਜ ਇਹਨਾਂ ਨੇ ਆਪਣੇ ਕਾਗਜ਼ ਦਾਖਲ ਕਰਵਾਤੇ ਆ ਜੀ। ਇਹਨਾਂ ਨੇ ਕਾਗਜ਼ ਦਾਖਲ ਕਰਵਾਏ ਲੁਧਿਆਣੇ ਦੇ ਵਿੱਚ, ਪਰ ਇਹਨਾਂ ਨੇ ਕੁਝ ਕੁ ਗੱਲਾਂ ਕਹੀਆਂ।
ਹੂੰ ਹੂੰ
ਉਹ ਕਹਿੰਦੇ ਵੀ ਦੇਖੋ, ਬੜੀ ਸਾਫ਼ ਤੇ ਸਪਸ਼ਟ ਗੱਲ ਆ, ਧੱਕਾ ਬਹੁਤ ਹੋਇਆ। ਉਹ ਕਹਿੰਦੇ ਨਗਰ ਨਿਗਮ ਦਫ਼ਤਰ ਦੇ ਵਿੱਚੋਂ ਈਮੇਲ ਆਈ ਮੈਨੂੰ ਕੁਝ ਘੰਟੇ ਪਹਿਲਾਂ ਕਿ ਤੁਹਾਡਾ 10 ਸਾਲ ਦਾ ਸਰਕਾਰੀ ਘਰ ਦਾ ਕਿਰਾਇਆ, ਬਿਜਲੀ ਦਾ ਬਿੱਲ ਤੇ ਪਾਣੀ ਦਾ ਬਿੱਲ ਤੇ ਕੁਝ ਕੁ ਹੋਰ ਪੈਸੇ ਰਹਿੰਦੇ ਆ, ਪਹਿਲਾਂ ਉਹ ਜਮ੍ਹਾਂ ਕਰਵਾਓ।
ਹੂੰ ਹੂੰ ਅੱਛਾ ਜੀ।
ਕਹਿੰਦੇ 1 ਕਰੋੜ ਤੇ 83 ਲੱਖ ਰੁਪਈਆ ਮੈਂ ਐਨ ਮੌਕੇ ਦੇ ਉੱਤੇ ਘਰਵਾਲੀ ਦੇ ਗਹਿਣੇ ਗਹਿਣੇ ਕਰਕੇ ਜਾਂ ਬਾਪੂ ਦੀ ਜ਼ਮੀਨ ਨੂੰ ਗਹਿਣੇ ਕਰਕੇ ਤੇ ਮੈਂ ਪੈਸੇ ਇਕੱਠੇ ਕਰਕੇ ਜਮ੍ਹਾਂ ਕਰਵਾਏ, ਮੇਰੇ ਫੇਰ ਕਾਗਜ਼ ਦਾਖਲ ਹੋਏ ਆ।
ਹੂੰ
ਹੋ ਸਕਦਾ ਬਾਈ ਜੀ ਇਦਾਂ ਹੋਇਆ ਵੀ ਹੋਵੇ, ਅਸੀਂ ਨਹੀਂ ਕਹਿੰਦੇ ਵੀ ਨਹੀਂ ਇਦਾਂ ਹੋਇਆ ਹੋਣਾ, ਪਰ ਮੈਂ ਕਿਹਾ ਜੀ ਉਹੋ ਜਿਹਾ ਕਿਰਾਇਆ ਲੈਣ ਵਾਲੇ ਤੇ ਉਹੋ ਜਿਹਾ ਕਿਰਾਇਆ ਦੇਣ ਵਾਲਾ।
ਹੂੰ ਹੂੰ
ਜਿਹੜੇ ਲੈਣ ਵਾਲੇ ਕਿਰਾਇਆ 10 ਸਾਲ ਉਹਨਾਂ ਨੂੰ ਨਹੀਂ ਚੇਤੇ ਆਇਆ ਤੇ ਜਿਹਨੇ ਦੇਣਾ ਕਿਰਾਇਆ 10 ਸਾਲ ਉਹਨੂੰ ਵੀ ਨਹੀਂ ਚੇਤੇ ਆਇਆ ਜੀ।
ਜੀ। ਹੂੰ ਹੂੰ ਓਕੇ। ਕੱਲ੍ਹ ਤੇ ਪਰਸੋਂ ਨਾਮਜ਼ਦਗੀ ਪੱਤਰ ਦਾਖਲ ਨਹੀਂ ਹੋਣੇ ਜੀ?
ਹਾਂਜੀ, ਕੱਲ੍ਹ ਤੇ ਪਰਸੋਂ 2 ਦਿਨ ਨਾਮਜ਼ਦਗੀ ਪੱਤਰ ਦਾਖਲ ਨਹੀਂ ਹੋਣੇ।
ਹੂੰ ਹੂੰ
ਉਹਦਾ ਕਾਰਨ ਇਹ ਜੀ ਕਿ 2 ਦਿਨ ਛੁੱਟੀ ਹੈ, ਸਰਕਾਰੀ ਛੁੱਟੀ, ਸ਼ਨੀ ਤੇ ਐਤਵਾਰ ਦੀ ਸਰਕਾਰੀ ਛੁੱਟੀ ਹੈ। ਜਿਹੜੇ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਆ ਸਿਬਨ ਸੀ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ 2 ਦਿਨ ਪੰਜਾਬ ਦੇ ਵਿੱਚ ਕਾਗਜ਼ ਦਾਖਲ ਨਹੀਂ ਹੋਣਗੇ ਤੇ ਇਹ ਹੁਣ ਸੋਮਵਾਰ ਨੂੰ ਫਿਰ ਦਾਖਲ ਹੋਣਗੇ ਜੀ।
ਹੂੰ ਹੂੰ ਜੀ
14 ਤਰੀਕ ਤੱਕ ਪੰਜਾਬ ਦੇ ਵਿੱਚ ਨਾਮਜ਼ਦਗੀਆਂ ਦਾਖਲ ਹੋਣੀਆਂ, 15 ਤਰੀਕ ਨੂੰ ਕਾਗਜ਼ਾਂ ਦੀ ਪੜਤਾਲ ਹੋਊਗੀ, 17 ਨੂੰ ਕਾਗਜ਼ ਵਾਪਸ ਲੈ ਸਕਦੇ ਹੋ ਆਪਣੇ, ਜਿਹਦੇ ਰੱਦ ਹੋਣੇ ਆ ਤਾਂ ਉਹ ਰੱਦ ਵੀ ਹੋ ਜਾਣਗੇ, ਚਲੋ ਜਿਹਦੇ ਸਹੀ ਨਾ ਹੋਏ। ਪਰ ਅਗਲੀ ਗੱਲ ਇਹ ਹੈ ਜੀ ਕਿ ਅੱਜ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਨੇ ਆਪਣੇ ਕਾਗਜ਼ ਦਾਖਲ ਕੀਤੇ ਗੁਰਦਾਸਪੁਰ ਦੇ ਵਿੱਚ, ਜਲੰਧਰ ਦੇ ਵਿੱਚ 3 ਵੱਡੇ ਉਮੀਦਵਾਰਾਂ ਨੇ ਆਪਣੇ ਕਾਗਜ਼ ਦਾਖਲ ਕੀਤੇ ਆ। ਅੱਜ ਵੀ ਵੱਖ-ਵੱਖ ਹਲਕਿਆਂ ਦੇ ਵਿੱਚੋਂ ਖਬਰਾਂ ਆਈਆਂ ਕਿ ਵੱਡੀ ਗਿਣਤੀ ਦੇ ਵਿੱਚ ਉਮੀਦਵਾਰਾਂ ਨੇ ਕਾਗਜ਼ ਦਾਖਲ ਕੀਤੇ ਆ। ਹੁਸ਼ਿਆਰਪੁਰ ਦੇ ਵਿੱਚ ਕਾਂਗਰਸੀ ਉਮੀਦਵਾਰ ਨੇ ਵੀ ਕਰਤੇ।
ਜੀ। ਸਿਰ ਧੜ ਦੀ ਬਾਜ਼ੀ ਲੱਗੀ ਹੋਈ ਹੈ ਜੀ ਉਮੀਦਵਾਰਾਂ ਦੀ ਹਰ ਪਾਸੇ, ਕਿਉਂਕਿ ਹਰ ਇੱਕ ਕੋਈ ਜਿੱਤਣਾ ਚਾਹੁੰਦਾ ਹੈ। ਪਰ ਬਠਿੰਡਾ ਤੇ ਸੰਗਰੂਰ ਵਿੱਚ ਕੀ ਖਾਸ ਹੈ ਜੀ, ਕੀ ਚੱਲ ਰਿਹਾ ਉੱਥੇ?
ਦੇਖੋ ਬਾਈ ਜੀ, ਗੱਲ ਇਹ ਵੀ ਹੈ ਤਾਂ ਚਲੋ ਕੱਲੀ ਕੱਲੀ ਸੀਟ ਦੇ ਉੱਤੇ ਤਿੱਖਾ ਮੁਕਾਬਲਾ, ਪਰ ਮੈਂ ਬਠਿੰਡੇ ਤੇ ਸੰਗਰੂਰ ਦੀ ਗੱਲ ਇਸ ਕਰਕੇ ਕਰਦਾ ਕਿਉਂਕਿ ਦੋਵਾਂ ਦੇ ਵੱਲ ਪੰਜਾਬੀਆਂ ਦੀ ਨਿਗਾਹ ਵੱਧ ਟਿਕੀ ਰਹਿੰਦੀ ਆ।
ਹੂੰ ਹੂੰ ਹੂੰ
ਜਿਵੇਂ ਆਪਾਂ ਕਹਿ ਦਈਏ ਵੀ ਹੈ ਤਾਂ ਪੂਰੇ ਭਾਰਤ 'ਚ ਚੋਣਾਂ, ਪਰ ਆਪਾਂ ਕਹਿੰਦੇ ਵੀ ਵਾਰਾਣਸੀ ਦੇ ਵਿੱਚ ਕੀ ਬਣੂਗਾ ਜਿੱਥੇ ਪ੍ਰਧਾਨ ਮੰਤਰੀ ਮੋਦੀ ਹੋਰੀ ਲੜਦੇ ਆ, ਜਾਂ ਆਪਾਂ ਕਹਿ ਦਈਏ ਵੀ ਯਾਰ ਰਾਏਬਰੇਲੀ ਦੇ ਵਿੱਚ ਕੀ ਬਣੂਗਾ ਜਿੱਥੇ ਰਾਹੁਲ ਗਾਂਧੀ ਖੜਾ, ਯਾਰ ਜਿੱਤੂਗਾ ਕਿ ਹਾਰੂਗਾ, ਆਪਣੇ ਮਨ ਦੇ ਵਿੱਚ ਉਤਸੁਕਤਾ ਜੀ ਰਹਿੰਦੀ ਹੈ ਨਾ, ਭਾਵੇਂ ਆਪਣਾ ਲੈਣ ਦੇਣ ਕੋਈ ਨਾ ਹੋਵੇ ਉਸ ਗੱਲ ਦੇ ਨਾਲ, ਸਾਡੀ ਦਿਲਚਸਪੀ ਰਹਿੰਦੀ ਆ।
ਜੀ। ਹੂੰ ਹੂੰ ਜੀ।
ਉਵੇਂ ਹੀ ਬਠਿੰਡੇ ਦੇ ਵਿੱਚ, ਖਡੂਰ ਸਾਹਿਬ ਦੇ ਵਿੱਚ, ਲੁਧਿਆਣੇ ਦੇ ਵਿੱਚ, ਸੰਗਰੂਰ ਦੇ ਵਿੱਚ, ਇਹਨਾਂ ਥਾਵਾਂ ਦੇ ਉੱਤੇ ਕੀ ਬਣੂਗਾ ਇਹਦੇ ਵੱਲ ਲੋਕਾਂ ਦੀ ਦਿਲਚਸਪੀ ਆ।
ਹੂੰ ਹੂੰ
ਬਠਿੰਡੇ ਵੱਲ ਦਿਲਚਸਪੀ ਇਸ ਕਰਕੇ ਆ ਵੀ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਜਿਹੜੇ ਕਿ ਪੰਜਾਬ ਦੇ ਖੇਤੀਬਾੜੀ ਮਹਿਕਮੇ ਦੇ ਮੰਤਰੀ ਆ, ਜਿਨ੍ਹਾਂ ਨੇ ਕਿ ਵੱਡੇ ਬਾਦਲ ਸਾਹਿਬ ਨੂੰ 5 ਵਾਰ ਦੇ ਮੁੱਖ ਮੰਤਰੀ ਨੂੰ ਹਰਾਇਆ ਤੇ ਜਿੱਤੇ ਤੇ ਮੰਤਰੀ ਬਣੇ, ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਐਤਕੀ ਟਿਕਟ ਦਿੱਤੀ ਆ, ਆਪਾਂ ਜਾਣਦੇ ਬਠਿੰਡੇ ਤੋਂ। ਲੋਕਾਂ ਦੇ ਮਨ ਦੇ ਵਿੱਚ ਇਹ ਉਤਸੁਕਤਾ ਜਾਣਨ ਦੀ ਵੀ ਭਾਈ ਜਿਵੇਂ ਸਹੁਰਾ ਸਾਹਿਬ ਨੂੰ ਹਰਾਇਆ, ਕੀ ਉਵੇਂ ਨੂੰਹ ਰਾਣੀ ਨੂੰ ਵੀ ਹਰਾਉਣ ਦੇ ਵਿੱਚ ਕਾਮਯਾਬ ਹੋਣਗੇ ਕਿ ਨਹੀਂ।
ਜੀ।
ਬੀਬੀ ਹਰਸਿਮਰਤ ਕੌਰ ਬਾਦਲ 3 ਵਾਰ ਦੇ ਮੈਂਬਰ ਪਾਰਲੀਮੈਂਟ ਨੇ ਇੱਥੋਂ, ਉਹ ਹੁਣ ਚੌਥੀ ਵਾਰੀ ਜਿੱਤਦੇ ਕਿ ਨਹੀਂ, ਇਹਦੇ ਵੱਲ ਖਿਆਲ ਆ ਲੋਕਾਂ ਦਾ।
ਹੂੰ ਹੂੰ ਜੀ।
ਭਾਵੇਂ ਕਿ ਮੁਕਾਬਲੇ ਦੇ ਵਿੱਚ ਬਾਕੀ ਸ਼ਖਸੀਅਤਾਂ ਵੀ ਹੈਗੀਆਂ, ਪਰ ਮੁੱਖ ਮੁਕਾਬਲਾ ਇੱਥੇ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਦਾ ਤੇ ਬੀਬੀ ਹਰਸਿਮਰਤ ਕੌਰ ਬਾਦਲ ਦਾ ਹੈਗਾ। ਉਵੇਂ ਹੀ ਸੰਗਰੂਰ ਦੀ ਗੱਲ ਹੈ। ਸੰਗਰੂਰ ਦੇ ਵਿੱਚ ਦੇਖੋ ਮੁਕਾਬਲਾ ਤਾਂ ਚਲੋ ਸਾਰੀਆਂ ਧਿਰਾਂ ਤਿੱਖੀਆਂ ਹੁੰਦੀਆਂ, ਪਰ ਇੱਥੇ ਸੁਖਪਾਲ ਸਿੰਘ ਖਹਿਰਾ ਤੇ ਮੀਤ ਹੇਅਰ ਦਾ ਸਿੱਧਾ ਮੁਕਾਬਲਾ। ਭਗਵੰਤ ਮਾਨ ਇਸ ਕਰਕੇ ਜ਼ੋਰ ਲਾ ਰਹੇ ਵੀ ਭਾਈ ਇਹ ਮੇਰੀ ਆਪਣੀ ਸੀਟ ਆ, ਤੇ ਮੀਤ ਹੇਅਰ ਪੰਜਾਬ ਦੇ ਕੈਬਨਿਟ ਮੰਤਰੀ ਆ, ਤੇ ਸੁਖਪਾਲ ਖਹਿਰਾ ਇਸ ਕਰਕੇ ਜ਼ੋਰ ਲਾ ਰਹੇ ਵੀ ਭਾਈ ਇਹਨਾਂ ਨੇ ਧੱਕਾ ਬਹੁਤ ਕੀਤਾ ਤੇ ਧੱਕੇ ਦਾ ਜਵਾਬ ਲੈਣਾ।
ਹੂੰ ਹੂੰ
ਖਡੂਰ ਸਾਹਿਬ ਪੰਥਕ ਸੀਟ ਕਰਕੇ ਚਰਚਾ ਦੇ ਵਿੱਚ ਹੈ, ਤੇ ਲੁਧਿਆਣਾ ਦੋ ਕਾਂਗਰਸੀਆਂ ਦੀ ਲੜਾਈ ਕਰਕੇ ਚਰਚਾ ਦੇ ਵਿੱਚ ਹੈ, ਕਿਉਂਕਿ ਰਵਨੀਤ ਬਿੱਟੂ ਵੀ ਹੁਣ ਤੱਕ ਕਾਂਗਰਸੀ ਰਿਹਾ ਤੇ ਕਾਂਗਰਸ ਦੇ ਪ੍ਰਧਾਨ ਨਾਲ ਹੀ ਉਹਦੀ ਲੜਾਈ ਹੈਗੀ ਹੈ।
ਜੀ। ਪਰ ਟਹਿਣਾ ਸਾਹਿਬ, ਕੀ ਕਾਰਨ ਹੈ ਕਿ ਲੋਕ ਆਪਣੇ ਪੱਤੇ ਨਹੀਂ ਖੋਲ੍ਹ ਰਹੇ ਇਹਨਾਂ ਲੀਡਰਾਂ ਬਾਰੇ? ਇਸ ਵਾਰ ਥੋੜ੍ਹਾ ਜਿਹਾ ਮਾਹੌਲ ਵੱਖਰਾ ਜਿਹਾ ਹੀ ਬਣਿਆ ਪਿਆ, ਕੀ ਕਾਰਨ ਹੋ ਸਕਦਾ ਇਹਦਾ?
ਵਧੀਆ ਗੱਲ ਹੈ ਜੀ, ਮੈਨੂੰ ਤਾਂ ਬਹੁਤ ਚੰਗਾ ਲੱਗ ਰਿਹਾ ਇਹ ਵੀ ਭਾਈ ਪੰਜਾਬ ਦੇ ਲੋਕ ਵੀ ਸਿਆਣੇ ਹੋਣ ਲੱਗ ਪਏ ਆ।
ਹੂੰ ਹੂੰ
ਪੰਜਾਬ ਦੇ ਲੋਕ ਲਾਂਗੜ ਚੱਕ ਕੇ ਮਗਰ ਤੁਰਨ ਦੇ ਨਾਲੋਂ ਹੁਣ ਥੋੜ੍ਹਾ ਜਿਹਾ ਸੋਚਣ ਸਮਝਣ ਲਈ ਮਜਬੂਰ ਹੋਏ ਆ, ਜਾਂ ਕਹਿੰਦੇ ਕਿ ਉਹਨਾਂ ਨੇ ਮਨ ਦੇ ਵਿੱਚ ਇਹ ਜਾਣਕਾਰੀ 'ਚ ਵਾਧਾ ਹੋਇਆ ਵੀ ਅਸੀਂ ਨੇਤਾਵਾਂ ਦੇ ਭਾਗਾਂ ਨੂੰ ਥੋੜ੍ਹੀ ਜੰਮੇ ਆ। ਸਾਡੀ ਬੇਬੇ ਨੇ ਸਾਨੂੰ ਇਸ ਕਰਕੇ ਥੋੜ੍ਹੀ ਪੈਦਾ ਕੀਤਾ ਵੀ ਆਪਾਂ ਲੀਡਰ ਦੇ ਪਿੱਛੇ ਨਾਅਰੇ ਹੀ ਲਾਉਣੇ ਵੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੋਚ ਤਾਂ ਉਹਦੀ ਕੋਈ ਹੈ ਹੀ ਨਹੀਂ, ਉਹ ਤਾਂ ਕੱਲ੍ਹ ਨੂੰ ਦੂਜੇ ਪਾਸੇ ਚਲਾ ਜਾਣਾ, ਉਹ ਤਾਂ ਹੈ ਹੀ ਨਹੀਂ, ਉਹ ਤਾਂ ਪਾਂ ਪਾਸ ਵੀ ਨਹੀਂ ਸੋਚਦੇ, ਨੇੜੇ ਤੇੜੇ ਵੀ ਨਹੀਂ ਗਾ।
ਹੂੰ
ਸੋ ਇਸ ਕਰਕੇ ਲੋਕ ਐਤਕੀ ਥੋੜ੍ਹੇ ਜਿਹੇ ਸਿਆਣੇ ਹੋਏ ਪ੍ਰਤੀਤ ਹੁੰਦੇ ਹਨ।
ਜੀ। ਹੂੰ ਹੂੰ
ਹਾਲਾਂਕਿ ਸਾਰੇ ਤਾਂ ਨਹੀਂ ਹੋ ਸਕਦੇਗੇ, ਕੁਝ ਕੁ ਤਾਂ ਚਲੋ ਹੈਗੇ ਹੀ ਆ, ਕਿਉਂਕਿ 5-4 ਹਜ਼ਾਰ ਬੰਦਾ ਤਾਂ ਕਿਸੇ ਵੀ ਮੋੜ ਦੇ ਉੱਤੇ ਮਿਲ ਜਾਣਾ ਜਿਹੜਾ ਵਿਹਲਾ, ਬਿਲਕੁਲ ਕਿਤੇ ਵੀ ਲੈ ਜਾਓ। ਉਹ ਪਕੌੜੇ ਪਕੂੜੇ, ਕਚੋਰੀ, ਸਮੋਸਾ, ਰੋਟੀ, ਦੋ ਘੁੱਟਾਂ, ਇੱਦਾਂ ਇਸ ਚੱਕਰ ਦੇ ਵਿੱਚ ਕਿਤੇ ਵੀ ਲੈ ਜਾਓ ਉਹਨਾਂ ਨੂੰ। ਪਰ ਵੱਡੀ ਗਿਣਤੀ ਦੇ ਵਿੱਚ ਪੰਜਾਬ ਵਾਸੀ ਐਤਕੀ ਝੰਡੀ ਚੱਕ ਕੇ ਸੰਘ ਨਹੀਂ ਪਾੜਦੇਗੇ। ਸੋ ਪੰਜਾਬ ਦੇ ਲੋਕ ਭਾਈ ਸਵਾਲ ਕਰਨ ਲੱਗੇ ਆ, ਤੇ ਜੇ ਤੁਸੀਂ ਕਿਸੇ ਨੂੰ ਵੀ ਕਹਿੰਦੇ ਨਾ ਵੀ ਯਾਰ ਦੱਸ ਤਾਂ ਸਹੀ, ਮਨ ਦੀ ਘੁੰਡੀ ਤਾਂ ਖੋਲ ਵੀ ਕਿਹੜੇ ਪਾਸੇ ਆ, ਉਹ ਕਹਿੰਦਾ ਨੇਤਾ ਦੱਸਦਾ ਮੈਂ ਕਿਹੜੇ ਪਾਸੇ ਆ, ਇਹਨਾਂ ਦਾ ਪਤਾ ਵੀ ਆਥਣ ਨੂੰ ਕਿਹੜੇ ਪਾਸੇ ਹੋਣਗੇ।
ਜੀ। ਹੂੰ
ਜੇ ਇਹ ਨਹੀਂ ਦੱਸਦੇ ਤਾਂ ਅਸੀਂ ਕਿਹੜਾ ਸੁੱਖ ਲਾਉਣੀ, ਅਸੀਂ ਵੀ ਨਹੀਂ ਦੱਸਦੇ ਜੀ।
ਰਾਈਟ। ਠੀਕ ਹੈ ਜੀ। ਅਮ੍ਰਿਤਪਾਲ ਸਿੰਘ ਦੇ ਜਿਹੜੇ ਕਾਗਜ਼ ਨੇ ਜੀ, ਉਹ ਪੇਸ਼ ਕੀਤੇ ਗਏ ਨੇ ਕਿ ਕੌਣ ਲੈ ਕੇ ਆਇਆ ਉਹਨਾਂ ਦੇ ਪੇਪਰ, ਜਿਹੜੇ ਨਾਮਜ਼ਦਗੀ ਪੇਪਰ ਹੈਗੇ ਸਨ?
ਉਹਨਾਂ ਦੇ ਚਾਚਾ ਜੀ ਦੇ ਵੱਲੋਂ ਕਾਗਜ਼ ਦਾਖਲ ਕਰਵਾਏ ਗਏ ਜੀ ਅੱਜ। ਜੇਕਰ ਕੋਈ ਵਿਅਕਤੀ ਜੇਲ੍ਹ ਦੇ ਵਿੱਚ ਹੋਵੇ ਜਾਂ ਜੇਕਰ ਕੋਈ ਵਿਅਕਤੀ ਬਹੁਤ ਬਿਮਾਰ ਹੋਵੇ, ਬੈੱਡ ਤੇ ਹੋਵੇ, ਆਪ ਆ ਨਾ ਸਕਦਾ ਹੋਵੇ, ਤਾਂ ਕਾਨੂੰਨ ਨਿਯਮ ਇਹ ਗੱਲ ਕਹਿੰਦੇ ਜੀ ਕਿ ਉਹਨਾਂ ਦਾ ਕੋਈ ਪਰਿਵਾਰਕ ਮੈਂਬਰ, ਕੋਈ ਵੀ ਵਿਅਕਤੀ ਹੈ ਜਿਹੜਾ ਉਹ ਕਾਗਜ਼ ਦਾਖਲ ਕਰ ਸਕਦਾ।
ਹੂੰ ਹੂੰ
ਤੇ ਅਮ੍ਰਿਤਪਾਲ ਸਿੰਘ ਦੇ ਚਾਚੇ ਦੇ ਵੱਲੋਂ ਕਾਗਜ਼ ਦਾਖਲ ਕੀਤੇ ਗਏ ਆ। ਦੂਜੀ ਗੱਲ ਇਹ ਕਿ ਅਮ੍ਰਿਤਪਾਲ ਦੇ ਵਕੀਲਾਂ ਦੇ ਵੱਲੋਂ ਅੱਜ ਹਾਈ ਕੋਰਟ ਦੇ ਵਿੱਚ ਇਸ ਗੱਲ ਦੀ ਮੰਗ ਕੀਤੀ ਗਈ ਸੀ ਕਿ ਭਾਈ ਉਹਨਾਂ ਨੂੰ ਕਾਗਜ਼ ਦਾਖਲ ਕਰਨ ਵਾਸਤੇ 7 ਦਿਨ ਦੀ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਮੌਕਾ ਦਿੱਤਾ ਜਾਵੇ।
ਹੂੰ ਹੂੰ ਜੀ।
ਪਰ ਮਾਨਯੋਗ ਜੱਜ ਸਾਹਿਬਾਨ ਨੇ ਗੱਲ ਕਹੀ ਸੀ ਡਿਬਰੂਗੜ੍ਹ ਜੇਲ੍ਹ ਦੇ ਸੁਪਰਡੈਂਟ ਨੂੰ ਵੀ ਇਹ ਤੁਹਾਡੀ ਜ਼ਿੰਮੇਵਾਰੀ ਆ ਕਿ ਸੋਮਵਾਰ ਤੱਕ ਤੁਸੀਂ ਕਾਗਜ਼ ਬਿਲਕੁਲ ਟਣਾ-ਟਣ ਕਰਕੇ ਦਾਖਲ ਕਰਵਾਉਣੇ ਆ, ਪਰ ਉਹਨਾਂ ਨੇ ਅੱਜ ਹੀ ਦਾਖਲ ਕਰਤੇ ਆ, ਇਹ ਜਾਣਕਾਰੀ ਆਈ ਆ।
ਹੂੰ ਹੂੰ ਜੀ। ਬ੍ਰਿਜ ਭੂਸ਼ਣ ਤੇ ਦੋ ਦੋਸ਼ ਤੈਅ ਹੋ ਗਏ ਨੇ ਜੀ?
ਹਾਂ ਬਿਲਕੁਲ ਜੀ, ਬ੍ਰਿਜ ਭੂਸ਼ਣ ਦੇ ਉੱਤੇ ਦੋਸ਼ ਤੈਅ ਹੋ ਗਏ ਆ। ਜੇਕਰ ਦੋਸ਼ ਸਾਬਤ ਹੋ ਜਾਂਦੇ ਆ, ਸ਼ਾਇਦ ਉਹਨੂੰ 5 ਸਾਲ ਦੀ ਸਜ਼ਾ ਵੀ ਹੋ ਜੇ।
ਹੂੰ ਹੂੰ
ਪਰ ਇਹ ਵੀ 6 ਕੁੜੀਆਂ ਦੀਆਂ ਖਿਡਾਰਨਾਂ ਦੀਆਂ ਸ਼ਿਕਾਇਤਾਂ ਸੀ ਤੇ ਪੰਜਾਂ ਦੇ ਮਾਮਲੇ ਦੇ ਵਿੱਚ ਸਬੂਤ ਮਿਲਣ ਦੇ ਕਰਕੇ ਤੇ ਦੋਸ਼ ਜਿਹੜੇ ਆ ਉਹ ਆਇਦ ਕੀਤੇ ਗਏ
ਜੀ। ਤੇ ਮੀਂਹ ਆ ਗਿਆ ਜੀ ਪੰਜਾਬ 'ਚ, ਕੁਝ ਰਾਹਤ ਮਿਲੀ ਹੈ ਲੋਕਾਂ ਨੂੰ?
ਹਾਂ ਬਿਲਕੁਲ ਜੀ, 2-4 ਡਿਗਰੀਆਂ ਟੈਂਪਰੇਚਰ ਕੁਝ ਕੁ ਘੰਟਿਆਂ ਵਾਸਤੇ ਜਾਂ ਇੱਕ ਅੱਧੇ ਦਿਨ ਵਾਸਤੇ ਥੱਲੇ ਆਇਆ।
ਹੂੰ ਹੂੰ
ਅੱਜ ਜਲੰਧਰ ਦੇ ਕੁਝ ਹਿੱਸਿਆਂ ਦੇ ਵਿੱਚ ਗੜੇ ਵੀ ਪੈ ਗਏ ਆ, ਪੰਜਾਬ ਦੇ ਕੁਝ ਹਿੱਸੇ ਦੇ ਵਿੱਚ ਹਨੇਰੀ ਵੀ ਚੱਲੀ ਆ ਤੇ ਥੋੜਾ ਥੋੜਾ ਮੀਂਹ ਵੀ ਪਿਆ ਜੀ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮੁੜ ਤੋਂ ਤੁਹਾਡੇ ਨਾਲ ਸੋਮਵਾਰ ਗੱਲਬਾਤ ਕਰਕੇ ਜਾਣਕਾਰੀ ਲਾਂਗੇ ਕੀ ਪੰਜਾਬ ਚੱਲ ਰਿਹਾ ਹੈ ਤੇ 2 ਦਿਨਾਂ ਦੇ ਦੌਰਾਨ ਹੋਰ ਭਖਦੇ ਆ ਸਿਆਸਤ ਪੰਜਾਬ 'ਚ, ਉਸ ਬਾਰੇ ਜਾਣਕਾਰੀ ਲਾਂਗੇ। ਧੰਨਵਾਦ ਤੁਹਾਡਾ।
ਬਹੁਤ ਮਿਹਰਬਾਨੀ ਜੀ, ਧੰਨਵਾਦ, ਧੰਨਵਾਦ ਜੀ।
Thank you.
ਕੁਝ ਹੋਰ ਹੈ। Red FM.